ਜੈ ਗੁਰਦੇਵ, ਧੰਨ ਗੁਰਦੇਵ। ਮੈਂ ਪੁਰਸ਼ੋਤਮ ਰਾਜ ਅਹੀਰ ਕੈਲੀਫੋਰਨੀਆ ਤੋਂ, ਯੂਨੀਅਨ ਸਿਟੀ ਤੋਂ, ਬੇ ਏਰੀਆ ਅ, ਯੂਨੀਅਨ ਸਿਟੀ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਕੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇੱਥੇ ਦੀ ਕਮੇਟੀ ਵੱਲੋਂ ਬਹੁਤ ਮਿਹਨਤ ਦੇ ਨਾਲ ਤਿੰਨ ਏਕੜ ਜਗ੍ਹਾ ਦੇ ਵਿੱਚ ਇੱਕ ਬਿਲਡਿੰਗ ਜਿਹੜੀ ਹੈ ਉਸਾਰੀ ਗਈ ਹੈ, ਉਹਦਾ ਕੰਮ ਚੱਲ ਰਿਹਾ ਔਰ ਸਾਰੀ ਟੀਮ ਜਿਹੜੀ ਹੈ ਪੂਰੀ ਮਿਹਨਤ ਦੇ ਨਾਲ ਲੱਗੀ ਹੋਈ ਹੈ। ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਹਿਲਾ ਜਿਹੜਾ ਸਮਾਗਮ ਹੈ, ਪਹਿਲਾ ਗੁਰਪੁਰਬ ਜਿਹੜਾ ਆ, ਉਹ ਇਸ ਬਿਲਡਿੰਗ ਦੇ ਵਿੱਚ ਮਨਾਇਆ ਜਾ ਰਿਹਾ। ਸੋ ਸਮੂਹ ਸੰਗਤਾਂ ਨੂੰ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ, ਜਿੱਥੇ ਜਿੱਥੇ ਅ, ਸੰਗਤਾਂ ਸਾਡੀ ਆਵਾਜ਼ ਸੁਣ ਰਹੀਆਂ, ਉਹਨੂੰ ਸਮਰਪਿਤ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਉੱਥੇ ਪਹੁੰਚਣ, ਨਮਸਤਕ ਹੋਣ, ਤਾਂ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮਾਨਵਤਾ ਸਨਮਾਨਤਾ ਦੀ ਗੱਲ ਕਰਨ ਵਾਲੇ, ਉਹਨਾਂ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕੀਤਾ ਜਾ ਸਕੇ। ਸੋ ਸਾਰਿਆਂ ਨੂੰ ਬੇਨਤੀ ਹੈ, ਸੋਲਾਂ ਮਾਰਚ ਦਿਨ ਐਤਵਾਰ ਦੋ ਹਜ਼ਾਰ ਪੱਚੀ ਨੂੰ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਦੇ ਵਿੱਚ ਪਹੁੰਚਣ, ਯੂਨੀਅਨ ਸਿਟੀ ਬੇ ਏਰੀਆ। ਧੰਨਵਾਦ।